ਤੁਸੀਂ ਦੇਖ ਰਹੇ ਹੋ ਇਸ ਵਕਤ ਨਰਮੇ ਤੇ ਜਿਹੜਾ ਫੁੱਲ ਹੈਗਾ ਉਹ ਪੈਣਾ ਸ਼ੁਰੂ ਹੋ ਗਿਆ। ਇਹ ਫੁੱਲ ਤੋਂ ਬਾਅਦ ਨਰਮੇ ਦਾ ਰੱਖ ਰਖਾਵ ਜ਼ਿਆਦਾ ਤਾਂ ਹੋ ਜਾਂਦਾ ਕਿਉਂਕਿ ਹੁਣ ਗੁਲਾਬੀ ਸੁੰਡੀ ਦਾ ਕਿਤੇ ਨਾ ਕਿਤੇ ਅਟੈਕ ਹੋ ਸਕਦਾ। ਹਾਲਾਂਕਿ ਬੜੀ ਮਿਹਨਤ ਕਿਸਾਨਾਂ ਨੂੰ ਕਰਨੀ ਪੈ ਰਹੀ ਹੈ ਕਿਉਂਕਿ ਨਰਮੇ ਨੂੰ ਬਚਾਉਣਾ ਬਹੁਤ ਮੁਸ਼ਕਲ ਹੈਗਾ। ਨਰਮੇ ਦੇ ਉੱਤੇ ਬਹੁਤ ਮਿਹਨਤ ਲੱਗ ਰਹੀ ਹੈ। ਪਿਛਲੇ ਸਮਾਂ ਮੀਂਹ ਵੀ ਜਿਹੜਾ ਬਹੁਤ ਘੱਟ ਪਿਆ, ਮੌਸਮ ਖੁਸ਼ਕ ਰਿਹਾ। ਮੌਸਮ ਖੁਸ਼ਕ ਰਹਿਣ ਦੇ ਕਾਰਨ ਜਿਹੜੇ ਕਿਸਾਨ ਹੈ ਕਈਆਂ ਨੇ ਆਪਣਾ ਨਰਮਾ ਵਾਹ ਵੀ ਦਿੱਤਾ, ਪਰ
ਤਿੰਨ ਸਪਰੇਹਾਂ ਕਰਨ ਤੋਂ ਬਾਅਦ ਵੀ ਇਹ ਹਜੇ ਪੱਤੇ ਇਕੱਠੇ ਕਰ ਰਿਹਾ ਤੇ ਜਿਹੜੇ ਵੀ ਫੁੱਲ ਖਿੜ ਰਹੇ ਨੇ ਉਹਨਾਂ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ।
ਅੱਛਾ,
ਬਾਕੀ ਤੁਹਾਡੇ ਸਾਹਮਣੇ ਹੈ, ਜਿਹੜਾ ਕੱਚਾ ਟਿੰਡਾ ਉਹਦੇ 'ਚ ਤਾਂ ਫਿਲਹਾਲ ਹਜੇ ਨਹੀਂ ਹੈਗੀ ਸੁੰਡੀ ਕੋਈ ਵੀ।
ਠੀਕ ਹੈ, ਕੱਚੇ 'ਚ ਨਹੀਂ ਹੈਗੀ ਹੈ।
ਜੇ ਹਾਂ, ਜਿਹੜਾ ਜਦੋਂ ਪੱਕ ਗਿਆ ਉਹ ਅੱਧਾ ਕਾਣਾ ਨਿਕਲ ਰਿਹਾ।
ਹੂੰ
ਚਿੱਟਾ ਮੱਛਰ ਸੀਗਾ ਸੀ ਸਪਰੇਹਾਂ ਕਰਨ ਦੇ ਬਾਵਜੂਦ ਤੇ ਉਹ ਖਤਮ ਹੋ ਚੁੱਕਿਆ ਜੀ।
ਖਤਮ ਹੋ ਗਿਆ।
ਹਾਂਜੀ
ਅੱਛਾ ਬਾਈ, ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ ਕਿਉਂਕਿ ਫਸਲ ਬਹੁਤ ਖਰਾਬ ਹੋਈ ਹੈ ਪਿਛਲੇ ਵਾਰ ਵੀ, ਇਸ ਵਾਰ ਵੀ ਚਿੰਤਾ ਹੈਗੀ ਹੈ।
ਬਿਲਕੁਲ। ਹਾਂਜੀ
ਖੇਤੀ ਮਾਹਰ ਕਹਿ ਰਿਹਾ ਕਿ ਹੁਣ ਤੁਹਾਨੂੰ ਨਿਗਰਾਨੀ ਰੱਖਣੀ ਪੈਣੀ ਹੈ, ਖੇਤ 'ਚ ਗੇੜਾ ਮਾਰਦੇ ਰਹਿਣਾ ਪਊਗਾ ਕਿਉਂਕਿ ਗੁਲਾਬੀ ਸੁੰਡੀ ਪੈਣ ਦੇ ਹੁਣ ਚਾਂਸ ਬਣ ਰਹੇ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿੰਨੀ ਕੁ ਟੈਨਸ਼ਨ ਹੋ?
ਟੈਨਸ਼ਨ ਸਾਨੂੰ ਪੂਰੀ ਵੱਧ ਜਾਂਦੀ ਹੈ ਜੀ। ਕਿਸਾਨ ਕੋਲ ਇਹੀ ਕੋਈ ਫਸਲ ਹੁੰਦੀ ਹੈ, ਕਿਉਂਕਿ ਇੱਕ ਕਣਕ ਤੇ ਇੱਕ ਨਰਮਾ, ਸਾਡੇ ਕੋਲ ਦੋ ਫਸਲਾਂ ਹੁੰਦੀਆਂ ਨੇ। ਦੋਨਾਂ ਫਸਲਾਂ ਚੋਂ ਜੇ ਇੱਕ ਫਸਲ ਖਰਾਬ ਹੋ ਜਾਂਦੀ ਹੈ ਤਾਂ ਦੂਜੀ ਫਸਲ ਤੇ ਸਿਰ ਤੇ ਰਹਿ ਜਾਂਦਾ ਬੰਦਾ ਕਿਸਾਨ। ਹਾਂ, ਸਾਡੇ ਪਿੰਡ ਚੋਂ ਲਗਭਗ ਸੱਤਰ ਅੱਸੀ ਪਰਸੈਂਟ ਲੋਕਾਂ ਨੇ ਜਿਹੜੇ ਨਰਮੇ ਖਰਾਬ ਹੋ ਚੁੱਕੇ ਸੀਗੇ ਉਹ ਉਹਨਾਂ ਨੇ ਵਾਹ ਤੇ ਜੀ, ਵਾਹ ਕੇ ਉਹਨਾਂ ਨੇ ਦੁਬਾਰੇ ਝੋਨਾ ਲਾਉਣਾ ਸ਼ੁਰੂ ਕਰਤਾ ਉਹਦੇ ਤੇ।
ਤੁਸੀਂ ਦੇਖ ਰਹੇ ਹੋ Rozana Spokesman. ਮਾਲਵਾ ਪੱਟੀ ਇਲਾਕੇ 'ਚ ਨਰਮਾ ਬਹੁਤ ਘੱਟ ਰਹਿ ਗਿਆ ਕਿਉਂਕਿ ਪਿਛਲੇ ਸਮੇਂ ਤੋਂ ਨਰਮੇ ਦੇ ਕਿਸਾਨ ਜਿਹੜੇ ਹੈਗੇ, ਜਿਹੜੇ ਕਿਸਾਨ ਨਰਮਾ ਬੀਜਦੇ ਸੀ ਤਾਂ ਉਹਨਾਂ ਨੂੰ ਵੱਡਾ ਨੁਕਸਾਨ ਹੋਇਆ। ਗੁਲਾਬੀ ਸੁੰਡੀ ਤੇ ਚਿੱਟਾ ਮੱਛਰ, ਇਹਦੇ ਕਰਕੇ ਕੰਟਰੋਲ ਨਹੀਂ ਹੋਇਆ ਨਰਮਾ ਤੇ ਬਹੁਤ ਜਗ੍ਹਾ ਨਰਮਾ ਕਿਸਾਨਾਂ ਨੇ ਖਤਮ ਕਰਤਾ। ਇਸ ਵਾਰ ਵੀ ਬਹੁਤ ਘੱਟ ਨਰਮਾ ਰਹਿ ਗਿਆ, ਪਰ ਜਿਹੜਾ ਹੁਣ ਨਰਮਾ ਬਚਿਆ ਉਸ ਨਰਮੇ ਦਾ ਖਾਸ ਤੌਰ ਤੇ ਧਿਆਨ ਰੱਖਣਾ ਪਊਗਾ ਕਿਉਂਕਿ ਹੁਣ ਖੇਤੀਬਾੜੀ ਮਾਹਰ ਕਹਿੰਦੇ ਨੇ ਕਿ ਹੁਣ ਨਰਮੇ ਦੇ ਉੱਤੇ ਫਲਾਵਰਿੰਗ ਸ਼ੁਰੂ ਹੋ ਗਈ, ਨਰਮੇ ਤੇ ਜਿਹੜਾ ਫੁੱਲ ਹੈ ਉਹ ਸ਼ੁਰੂ ਹੋ ਗਿਆ। ਤਾਂ ਇਸ ਵਕਤ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਇਹ ਨਰਮੇ ਦੇ ਖੇਤ ਦੇ ਵਿੱਚ ਅਸੀਂ ਇਸ ਵਕਤ ਖੜੇ ਹਾਂ ਤੇ ਜਿਹੜੇ ਕਿਸਾਨ ਨੇ ਨਰਮਾ ਬੀਜਿਆ ਹੁਣ ਇਸ ਵਕਤ ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਬਣ ਗਈ ਹੈ ਕਿ ਹੁਣ ਇਹ ਨਰਮੇ ਦਾ ਧਿਆਨ ਰੱਖਣਾ ਪੈਣਾ ਕਿਉਂਕਿ ਇਹਦੀ ਫਲਾਵਰਿੰਗ ਜਿਹੜੀ ਹੈ ਸ਼ੁਰੂ ਹੋ ਗਈ ਆ। ਤੁਸੀਂ ਦੇਖ ਰਹੇ ਹੋ ਇਸ ਵਕਤ ਨਰਮੇ ਤੇ ਜਿਹੜਾ ਫੁੱਲ ਹੈਗਾ ਉਹ ਪੈਣਾ ਸ਼ੁਰੂ ਹੋ ਗਿਆ। ਇਹ ਫੁੱਲ ਤੋਂ ਬਾਅਦ ਨਰਮੇ ਦਾ ਰੱਖ ਰਖਾਵ ਜ਼ਿਆਦਾ ਤਾਂ ਹੋ ਜਾਂਦਾ ਕਿਉਂਕਿ ਹੁਣ ਗੁਲਾਬੀ ਸੁੰਡੀ ਦਾ ਕਿਤੇ ਨਾ ਕਿਤੇ ਅਟੈਕ ਹੋ ਸਕਦਾ। ਤਾਂ ਇਸ ਕਰਕੇ ਖੇਤੀਬਾੜੀ ਮਾਹਰ ਕਹਿੰਦੇ ਆ ਕਿ ਸਪਰੇਹਾਂ ਜਿਹੜੀਆਂ ਵੀ ਵਿਭਾਗ ਵੱਲੋਂ ਦੱਸੀਆਂ ਗਈਆਂ ਉਹ ਕਰੋ। ਬਹੁਤ ਨਰਮੇ ਦਾ ਰਕਬਾ ਜਿਹੜਾ ਘੱਟ ਰਹੇਗਾ। ਤੁਸੀਂ ਦੇਖੋ, ਇੱਥੋਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਫਲਾਵਰਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਟਿੰਡਾ ਇਹਦੇ ਥੱਲੇ ਬੰਨਾ। ਹਾਲਾਂਕਿ ਬੜੀ ਮਿਹਨਤ ਕਿਸਾਨਾਂ ਨੂੰ ਕਰਨੀ ਪੈ ਰਹੀ ਹੈ ਕਿਉਂਕਿ ਨਰਮੇ ਨੂੰ ਬਚਾਉਣਾ ਬਹੁਤ ਮੁਸ਼ਕਲ ਹੈਗਾ। ਨਰਮੇ ਦੇ ਉੱਤੇ ਬਹੁਤ ਮਿਹਨਤ ਲੱਗ ਰਹੀ ਹੈ। ਪਿਛਲੇ ਸਮੇਂ ਮੀਂਹ ਵੀ ਜਿਹੜਾ ਬਹੁਤ ਘੱਟ ਪਿਆ, ਮੌਸਮ ਖੁਸ਼ਕ ਰਿਹਾ। ਮੌਸਮ ਖੁਸ਼ਕ ਰਹਿਣ ਦੇ ਕਾਰਨ ਜਿਹੜੇ ਕਿਸਾਨ ਹੈ ਕਈਆਂ ਨੇ ਆਪਣਾ ਨਰਮਾ ਵਾਹ ਵੀ ਦਿੱਤਾ, ਪਰ ਜਿੰਨਾ ਕੁ ਕਹਿ ਦਈਏ ਕਿ ਇਹ ਜਿਹੜਾ ਹੁਣ ਨਰਮਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਵਕਤ ਬਠਿੰਡਾ ਦੇ ਪਿੰਡ 'ਚ ਹੈਗੇ ਆ ਤੇ ਜਿੱਥੇ ਫਲਾਵਰਿੰਗ ਸ਼ੁਰੂ ਹੋ ਗਈ ਆ। ਤੁਸੀਂ ਦੇਖੋ ਫੁੱਲ ਲੱਗਣਾ ਜਿਹੜਾ ਸ਼ੁਰੂ ਹੋ ਗਿਆ ਨਰਮੇ ਨੂੰ, ਤਾਂ ਹੁਣ ਇਸ ਤੋਂ ਬਾਅਦ ਟਿੰਡਿਆਂ ਦੀ ਵਾਰੀ ਹੈ, ਹੁਣ ਟਿੰਡੇ ਬਣਨਗੇ। ਤਾਂ ਟਿੰਡੇ ਵੀ ਕਾਫੀ ਹੱਦ ਤੱਕ ਜਿਹੜੇ ਆ ਬਣ ਚੁੱਕੇ ਆ। ਚਿੱਟੇ ਮੱਛਰ ਤੋਂ ਇਹ ਫਸਲ ਬਚੀ ਹੋਈ ਲੱਗਦੀ ਹੈ, ਪਰ ਕਿਸਾਨਾਂ ਦਾ ਇਸ ਤੇ ਹੁਣ ਧਿਆਨ ਰੱਖਣਾ ਜ਼ਰੂਰੀ ਹੈ। ਖੇਤੀ ਮਾਹਰ ਕਹਿ ਰਿਹਾ ਕਿ ਹੁਣ ਫਸਲ ਦੇ ਉੱਤੇ ਪੂਰੀ ਨਿਗਰਾਨੀ ਰੱਖਣੀ ਪਊਗੀ ਕਿਉਂਕਿ ਇਸ ਫਸਲ ਤੇ ਦੁਬਾਰਾ ਗੁਲਾਬੀ ਸੁੰਡੀ ਦਾ ਹਮਲਾ ਨਾ ਹੋਵੇ। ਕਿਤੇ ਕਿਸੇ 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 ਇਲਾਕੇ 'ਚ ਗੁਲਾਬੀ ਸੁੰਡੀ ਪਾਈ ਗਈ ਆ, ਪਰ ਫਿਲਹਾਲ ਜਿਹੜੇ ਖੇਤ ਦੇ ਵਿੱਚ ਮੈਂ ਖੜਾ ਇਹ ਜੀਵਨ ਸਿੰਘ ਵਾਲਾ ਪਿੰਡ ਹੈਗਾ, ਤਾਂ ਇੱਥੇ ਤੁਸੀਂ ਦੇਖ ਰਹੇ ਹੋ ਇਹ ਟਿੰਡੇ ਜਿਹੜੇ ਲੱਗਣੇ ਸ਼ੁਰੂ ਹੋ ਗਿਆ, ਫੁੱਲ ਵੀ ਜਿਹੜੇ ਬਣਨੇ ਸ਼ੁਰੂ ਹੋ ਗਿਆ। ਤਾਂ ਬੜੀ ਵਧੀਆ ਫਿਲਹਾਲ ਇਹ ਕ੍ਰੌਪ ਨਰਮੇ ਦੀ ਲੱਗ ਰਹੀ ਹੈ। ਕੁਦਰਤ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਸ ਕਿਸਾਨ ਦੇ ਉੱਤੇ ਜ਼ਰੂਰ ਮਿਹਰਬਾਨੀ ਕਰੂਗੀ, ਬਾਕੀਆਂ ਤਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਫਲਾਵਰਿੰਗ ਜਿਹੜੀ ਹੈ ਬੜੀ ਸੋਹਣੀ ਹਾਈਟ ਹੈਗੀ ਇਹਨਾਂ ਬੂਟਿਆਂ ਦੀ, ਪਰ ਕਿਤੇ ਕਿਤੇ ਵਿੱਚੋਂ ਨਰਮਾ ਖਰਾਬ ਵੀ ਹੈਗਾ। ਪਰ ਹੁਣ ਇਹ ਜਿਹੜਾ ਇਹ ਪੀਕ ਆਵਰਸ ਹੈਗਾ, ਯਾਨੀ ਇਹ ਟੈਨਸ਼ਨ ਦਾ ਸਭ ਤੋਂ ਵੱਡਾ ਇਹ ਏਰੀਆ, ਕਿਉਂਕਿ ਹੁਣ ਇਹ ਫੁੱਲ ਜਿਹੜਾ ਇਹ ਤੇ ਬਣ ਗਿਆ, ਫੁੱਲ ਤੋਂ ਬਾਅਦ ਟੀਂਡਾ ਬਣੂਗਾ ਤੇ ਜਿਹੜੀ ਗੁਲਾਬੀ ਸੁੰਡੀ ਹੈ ਉਹ ਟੀਂਡਿਆਂ ਦੇ ਵਿੱਚ ਕਈ ਥਾਂ ਜਿਹੜੀ ਪਾਈ ਗਈ ਹੈ। ਤਾਂ ਕਿਸਾਨ ਸਾਡੇ ਨਾਲ ਹੈਗੇ ਆ, ਉਹਨਾਂ ਨਾਲ ਗੱਲ ਵੀ ਕਰਦੇ ਆ ਕਿਉਂਕਿ ਜਸਪ੍ਰੀਤ ਸਿੰਘ ਕਿਸਾਨ ਹੈ ਜਿਹਦੇ ਖੇਤ 'ਚ ਅਸੀਂ ਇਸ ਵਕਤ ਮੌਜੂਦ ਹੈਗੇ ਆ। ਤਾਂ ਬੜੀ ਵੱਡੀ ਬਾਈ ਜੀ ਚਿੰਤਾ ਵੱਧ ਜਾਂਦੀ ਹੈ ਇਸ ਕਿਉਂਕਿ ਨਰਮਾ ਬਹੁਤ ਕਿਸਾਨਾਂ ਨੇ ਵਾਹਿਆ ਆਪਣਾ, ਕਾਫੀ ਕਿਸਾਨ ਜਿਹੜੇ ਹੈਗੇ ਨਰਮਾ ਖਤਮ ਕਰ ਚੁੱਕੇ ਹੈ ਕਿਉਂਕਿ ਰੇਹਾਂ ਸਪਰੇਹਾਂ ਵੀ ਨਹੀਂ ਸਹੀ ਮਿਲੀ ਉਹਨਾਂ ਨੂੰ। ਇਹ ਦੱਸੋ ਕਿੰਨੀ ਸਪਰੇਅ ਤੇ ਹੋ ਚੁੱਕੀ ਹੈ, ਹੁਣ ਫਲਾਵਰਿੰਗ ਜਿਹੜੀ ਇਹਦੀ ਸ਼ੁਰੂ ਹੋ ਗਈ ਹੈ, ਇਸ ਵਕਤ ਫਸਲ ਦੇ ਹਾਲਾਤ ਕਿਵੇਂ ਹੈ ਇਹਦੇ?
ਅਸੀਂ ਇਹ ਤੋਂ ਪਹਿਲਾਂ ਤਿੰਨ ਸਪਰੇਹਾਂ ਕਰ ਚੁੱਕੇ ਹਾਂ ਜੀ। ਤਿੰਨ ਸਪਰੇਹਾਂ ਕਰਨ ਤੋਂ ਬਾਅਦ ਵੀ ਇਹ ਹਜੇ ਪੱਤੇ ਇਕੱਠੇ ਕਰ ਰਿਹਾ ਤੇ ਜਿਹੜੇ ਵੀ ਇਹ ਫੁੱਲ ਖਿੜ ਰਹੇ ਨੇ ਉਹਨਾਂ ਤੁਸੀਂ ਹਾਲਾਤ ਦੇਖ ਹੀ ਸਕਦੇ ਹੋ।
ਅੱਛਾ,
ਬਾਕੀ ਤੁਹਾਡੇ ਸਾਹਮਣੇ ਹੈ। ਜਿਹੜਾ ਕੱਚਾ ਟਿੰਡਾ ਉਹਦੇ 'ਚ ਤਾਂ ਫਿਲਹਾਲ ਹਜੇ ਨਹੀਂ ਹੈਗੀ ਸੁੰਡੀ ਕੋਈ ਵੀ।
ਠੀਕ ਹੈ, ਕੱਚੇ 'ਚ ਨਹੀਂ ਹੈਗੀ ਹੈ।
ਜੇ ਹਾਂ, ਜਿਹੜਾ ਜਦੋਂ ਪੱਕ ਗਿਆ ਉਹ ਅੱਧਾ ਕਾਣਾ ਨਿਕਲ ਰਿਹਾ।
ਹੂੰ ਅੱਛਾ, ਤੇ ਹੁਣ ਬਾਈ ਹੁਣ ਤੱਕ ਕਿੰਨੀ ਸਪਰੇਹਾਂ ਤੇ ਹੋ ਚੁੱਕਿਆ, ਪਰ ਆਹ ਹੁਣ ਜਿਹੜਾ ਟਿੰਡਾ ਤੁਸੀਂ ਤੋੜਿਆ ਇਸ ਟਿੰਡੇ 'ਚ ਤਾਂ ਗੁਲਾਬੀ ਸੁੰਡੀ ਬਿਲਕੁਲ ਨਹੀਂ ਹੈਗੀ, ਨਹੀਂ ਹੈਗੀ।
ਹਾਂਜੀ, ਇਹਦੇ 'ਚ ਬਿਲਕੁਲ ਨਹੀਂ ਹੈਗੀ ਜੀ। ਹਾਂਜੀ ਹਾਂਜੀ।
ਤੇ ਚਿੱਟਾ ਮੱਛਰ ਵੀ ਮੈਨੂੰ ਲੱਗਦਾ ਨਾਮ ਮਾਤਰ ਹੀ ਰਹਿ ਗਿਆ, ਇਹ ਖਤਮ ਹੋ ਗਿਆ,
ਹਾਂ, ਚਿ ਚਿੱਟਾ ਮੱਛਰ ਸੀਗਾ, ਅਸੀਂ ਸਪਰੇਹਾਂ ਕਰਨ ਦੇ ਬਾਵਜੂਦ ਤੇ ਉਹ ਖਤਮ ਹੋ ਚੁੱਕਿਆ ਜੀ ਉਹ।
ਖਤਮ ਹੋ ਗਿਆ।
ਹਾਂਜੀ
ਅੱਛਾ ਬਾਈ, ਕਿੰਨੀ ਕੁ ਚਿੰਤਾ ਵੱਧ ਜਾਂਦੀ ਹੈ ਕਿਉਂਕਿ ਫਸਲ ਬਹੁਤ ਖਰਾਬ ਹੋਈ ਹੈ ਪਿਛਲੇ ਵਾਰ ਵੀ, ਇਸ ਵਾਰ ਵੀ ਚਿੰਤਾ ਹੈਗੀ ਹੈ।
ਬਿਲਕੁਲ। ਹਾਂਜੀ
ਖੇਤੀ ਮਾਹਰ ਕਹਿ ਰਿਹਾ ਕਿ ਹੁਣ ਤੁਹਾਨੂੰ ਨਿਗਰਾਨੀ ਰੱਖਣੀ ਪੈਣੀ ਹੈ, ਖੇਤ 'ਚ ਗੇੜਾ ਮਾਰਦੇ ਰਹਿਣਾ ਪਊਗਾ ਕਿਉਂਕਿ ਗੁਲਾਬੀ ਸੁੰਡੀ ਪੈਣ ਦੇ ਹੁਣ ਚਾਂਸ ਬਣ ਰਹੇ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿੰਨੀ ਕੁ ਟੈਨਸ਼ਨ ਵਧੀ ਹੈ?
ਟੈਨਸ਼ਨ ਸਾਨੂੰ ਪੂਰੀ ਵੱਧ ਜਾਂਦੀ ਹੈ ਜੀ। ਕਿਸਾਨ ਕੋਲ ਇਹੀ ਕੋਈ ਫਸਲ ਹੁੰਦੀ ਹੈ, ਕਿਉਂਕਿ ਇੱਕ ਕਣਕ ਤੇ ਇੱਕ ਨਰਮਾ, ਸਾਡੇ ਕੋਲ ਦੋ ਫਸਲਾਂ ਹੁੰਦੀਆਂ ਨੇ। ਦੋਨਾਂ ਫਸਲਾਂ ਚੋਂ ਜੇ ਇੱਕ ਫਸਲ ਖਰਾਬ ਹੋ ਜਾਂਦੀ ਹੈ ਤਾਂ ਦੂਜੀ ਫਸਲ ਤੇ ਸਿਰ ਤੇ ਰਹਿ ਜਾਂਦਾ ਬੰਦਾ ਕਿਸਾਨ।
ਹੂੰ
ਇਸ ਕਰਕੇ ਟੈਨਸ਼ਨ ਤਾਂ ਪੂਰੀ ਹੈ। ਜੇ ਹੁਣ ਇਹ ਫਸਲ ਵੀ ਖਰਾਬ ਹੋ ਗਈ ਤਾਂ ਉਦੋਂ ਬਾਅਦ ਚੋਂ ਸਾਰੀ ਮਿਹਨਤ ਤੇ ਪਾਣੀ ਫਿਰ ਜਾਂਦਾ ਜੀ।
ਪਰ ਹੁਣ ਬਾਈ ਖੇਤ 'ਚ ਗੇੜਾ ਮਾਰਨਾ ਪੈਣਾ ਤੁਹਾਨੂੰ ਵੀ, ਹੁਣ ਲਗਾਤਾਰ ਨਿਗਰਾਨੀ ਰੱਖ ਰਹੇ ਹੋ,
ਡੇਲੀ ਆਉਣੇ ਜੀ, ਡੇਲੀ ਸਵੇਰ ਤੋਂ ਸ਼ਾਮ ਇੱਥੇ ਹੀ ਰਹਿੰਦੇ ਹਾਂ ਜੀ, ਸਾਰਾ ਦਿਨ ਖੇਤ 'ਚ ਹੀ ਰਹਿੰਦੇ ਹਾਂ ਜੀ।
ਇੱਥੇ ਦੇਖਦੇ ਹੋ। ਪਰ ਫਿਲਹਾਲ ਤਾਂ ਦੇਖ ਜਿਹੜੀ ਹਾਈਟ ਹੈਗੀ ਹੈ ਜਾਂ ਮੱਛਰ ਤੋਂ ਕਾਫੀ ਬਚਿਆ ਲੱਗ ਰਿਹਾ ਨਰਮਾ, ਮੈਨੂੰ ਲੱਗਦਾ ਇਹ ਇਹਦੇ ਵਿੱਚ ਕੁਛ ਨਾ ਕੁਛ ਨਿਕਲ ਆਊਗਾ ਜੇ ਸਹੀ ਰਿਹਾ ਤਾਂ।
ਹਾਂ, ਮੱਛਰ ਤੋਂ ਫਿਲਹਾਲ ਕਿਰਾ। ਹਾਂ, ਜੇ ਸਹੀ ਰਿਹਾ ਤਾਂ ਕੁਛ ਨਾ ਕੁਛ ਨਿਕਲ ਜੂਗਾ ਜੀ, ਖਰਚਾ ਤਾਂ ਕੱਢੂਗਾ ਆਪਦਾ ਆਪਦਾ।
ਹਾਂ ਹਾਂ। ਪਰ ਇਹੀ ਰੀਜ਼ਨ ਆ ਬਾਈ ਜਿਹੜਾ ਨਰਮਾ ਕਈਆਂ ਨੇ ਵਾਹ ਵੀ ਦਿੱਤਾ, ਕਈਆਂ ਦੇ ਜ਼ਿਆਦਾ ਹੀ ਖਰਾਬ ਹੋ ਗਏ।
ਤੇ ਬਾਕੀ ਹਾਂ, ਸਾਡੇ ਪਿੰਡ ਚੋਂ ਲਗਭਗ ਸੱਤਰ ਅੱਸੀ ਪਰਸੈਂਟ ਲੋਕਾਂ ਨੇ ਜਿਹੜੇ ਨਰਮੇ ਖਰਾਬ ਹੋ ਚੁੱਕੇ ਸੀਗੇ, ਉਹ ਉਹਨਾਂ ਨੇ ਵਾਹ ਤੇ ਜੀ, ਵਾਹ ਕੇ ਉਹਨਾਂ ਨੇ ਦੁਬਾਰੇ ਝੋਨਾ ਲਾਉਣਾ ਸ਼ੁਰੂ ਕਰਤਾ ਉਹਦੇ ਤੇ, ਜਿਹੜਾ ਸਾਉਣ ਵਾਲਾ ਝੋਨਾ ਸੀਗਾ ਬਾਸਮਤੀ।
ਬਈ ਇਹ ਇਹ ਫਸਲ ਨੂੰ ਬਾਈ ਚਿੱਟਾ ਸੋਨਾ ਕਿਹਾ ਜਾਂਦਾ ਸੀ, ਸਭ ਤੋਂ ਵੱਧ ਆਪਣੇ ਇੱਥੇ ਹੁੰਦੀ ਸੀ ਮਾਲਵੇ 'ਚ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਚਿੱਟਾ ਸੋਨਾ ਫਿੱਕਾ ਹੁੰਦਾ ਜਾ ਰਿਹਾ।
ਲੱਗਦਾ ਚਿੱਟੇ ਸੋਨਾ ਫਿੱਕਾ ਹੁੰਦਾ ਜਾ ਰਿਹਾ ਆਪਣੀ ਚਮਕ ਦਾ।
ਬਿਲਕੁਲ ਜੀ ਬਿਲਕੁਲ। ਇਸ ਹਿਸਾਬ ਨਾਲ, ਜੇ ਹਿਸਾਬ ਨਾਲ ਜੇ ਚੰਗੇ ਬੀਜ ਆਉਣਗੇ, ਚੰਗਾ ਸਪਰੇਹਾਂ ਆਉਣਗੀਆਂ, ਫਿਰ ਤਾਂ ਇਹ ਫਸਲ ਬਚੂਗੀ, ਨਹੀਂ ਤਾਂ ਮੁਸ਼ਕਿਲ ਹੈ ਜੀ ਇਹ ਫਸਲ ਵੀ ਬਚਣਾ।
ਬਿਲਕੁਲ। ਬਾਈ ਤੁਹਾਡੇ ਕਿੰਨਾ ਕੁ ਰਕਬਾ ਸੀ ਨਰਮੇ ਦਾ ਇਸ ਏਰੀਏ 'ਚ, ਇਹ ਪਿੰਡ ਦੇ ਵਿੱਚ ਜੀਵਨ ਸਿੰਘ ਵਾਲੇ?
ਇਹ 'ਚ ਹੋਊਗਾ ਜੀ ਦੋ ਤਿੰਨ ਸੌ ਕਿੱਲਾ ਜੀ।
ਅੱਛਾ, ਹੁਣ ਕਿੰਨਾ ਰਹਿ ਗਿਆ?
ਹੁਣ ਤਾਂ ਮਸਾਂ ਸੌ ਕਿੱਲਾ ਹੋਊਗਾ ਜੀ।
ਬਸ।
ਹਾਂਜੀ।
ਤੇ ਉਹ ਜਿਹੜਾ ਸੌ ਕਿੱਲਾ ਹੈਗਾ ਉਹ ਉਹ ਸਹੀ ਹੈ ਨਰਮਾ, ਉਹਦੀ ਫਲਾਵਰਿੰਗ ਸਟਾਰਟ ਹੋ ਗਈ ਹੁਣ, ਕਿਤੇ ਵਾਹਿਆ ਵੀ ਹੈ?
ਆਦੇ ਵਿਚਾਲਾ ਜੀ, ਕੋਈ ਚੰਗਾ ਜੀ, ਕੋਈ ਮਾੜਾ ਜੀ।
ਮਾੜਾ ਵੀ ਹੈਗਾ।
ਹਾਂਜੀ।
ਕਿੰਨੀ ਕੁ ਬਾਈ ਜੀ ਇਹ ਚੀਜ਼ ਨਾਲ ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਬੀਜਾਂ ਵਾਲੇ, ਸਪਰੇਹਾਂ ਵਾਲੇ ਪਾਸੇ?
ਤੇ ਬੀਜ ਚੰਗਾ ਦੇਣਾ ਚਾਹੀਦਾ, ਸਰਪੇ ਚੰਗੀ ਦੇਣੀ ਚਾਹੀਦੀ ਹੈ ਜੀ।
ਹੂੰ,
ਅੱਜ ਕੱਲ੍ਹ ਮੀਂਹ ਮੂੰਹ ਨਹੀਂ ਪਏ, ਝੋਨੇ ਮੇਰੇ ਉਹੀ ਬੁਰਾ ਹਾਲ ਆ ਜੀ।
ਅੱਛਾ।
ਹਾਂਜੀ।
ਤੇ ਫਿਲਹਾਲ ਤਾਂ ਬਈ ਇਹ ਫਲਾਵਰ ਸ਼ੁਰੂ ਹੋ ਗਿਆ, ਇਸ ਤੋਂ ਬਾਅਦ ਹੀ ਕਹਿੰਦੇ ਗੁਲਾਬੀ ਸੁੰਡੀ ਪੈਂਦੀ ਹੈ ਇਹਨੂੰ।
ਹਾਂਜੀ। ਹੁਣ ਦੇਖੋ ਜੀ, ਬਸ ਹੁਣ ਤਾਂ ਮੌਸਮ ਦਾ ਕੰਮ ਰਹਿ ਗਿਆ ਜੀ ਕਿ ਨਹੀਂ।
ਜੀ ਬਿਲਕੁਲ, ਕਿਸਾਨ ਮਿਹਨਤ ਕਰਦਾ, ਪਰ ਸਾਰਾ ਜਿਹੜਾ ਕਹਿ ਸਕਦੀ ਹੈ ਮਿਹਨਤ ਕੁਦਰਤ ਦੇ ਸਹਾਰੇ ਹੁੰਦੀ ਹੈ ਕਿ ਕੁਦਰਤ ਨੇ ਕਿਸਾਨਾਂ ਦੀ ਮਿਹਨਤ ਤੇ ਉਹਨਾਂ ਨੂੰ ਮੁੱਲ ਮੋੜਨਾ ਜਾਂ ਉਹਤੇ ਪਾਣੀ ਫੇਰਨਾ। ਪਰ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਇਹਦੇ ਵਿੱਚ ਕਸੂਰ ਹੈਗਾ। ਸਰਕਾਰਾਂ ਚਾਹਣ ਤਾਂ ਸਭ ਕੁਝ ਵਧੀਆ ਹੋ ਸਕਦਾ, ਰੇਹਾਂ ਸਪਰੇਹਾਂ ਵਧੀਆ ਮਿਲ ਸਕਦੀਆਂ, ਬੀਜ ਵਧੀਆ ਮਿਲ ਸਕਦੇ ਕੁਆਲਿਟੀ ਦੇ, ਪਰ ਹਰ ਵਾਰ ਦਾਅਵੇ ਖੋਖਲੇ ਹੁੰਦੇ। ਇਸ ਵਾਰ ਵੀ ਕਿਸਾਨਾਂ ਦਾ ਬੜੇ ਵੱਡੇ ਪੱਧਰ ਤੇ ਨਰਮੇ ਤੋਂ ਜਿਹੜਾ ਮੋਹ ਭੰਗ ਹੋ ਗਿਆ। ਚਿੱਟਾ ਸੋਨਾ ਆਪਣੀ ਚਮਕ ਜਿਹੜਾ ਖੋਂਦਾ ਜਾ ਰਿਹਾ। ਮਾਲਵਾ ਇਲਾਕੇ 'ਚ ਨਰਮਾ ਪੱਟੀ ਇਲਾਕਾ ਸੀਗਾ, ਸਭ ਤੋਂ ਵੱਧ ਇੱਥੇ ਚਿੱਟੇ ਸੋਨੇ ਦੀ ਖੇਤੀ ਹੁੰਦੀ ਸੀ ਜਿਹਨੂੰ ਨਰਮਾ ਕਿਹਾ ਜਾਂਦਾ, ਪਰ ਉਹ ਨਰਮਾ ਘਟ ਗਿਆ। ਪਰ ਹੁਣ ਸਭ ਤੋਂ ਵੱਡਾ ਚਿੰਤਾ ਇਹ ਹੈਗੀ ਕਿ ਜਿਹੜੇ ਕਿਸਾਨਾਂ ਦੀ ਨਰਮੇ ਦੀ ਫਸਲ ਤੁਸੀਂ ਇਸ ਵਕਤ ਦੇਖ ਰਹੇ ਹੋ ਜੀਵਨ ਸਿੰਘ ਵਾਲੇ, ਇਹ ਫਸਲ ਫਿਲਹਾਲ ਬਹੁਤ ਵਧੀਆ, ਪਰ ਇੰਨੀ ਵਧੀਆ ਨਹੀਂ ਕਹਿ ਸਕਦੇ ਕਿ ਇਹਦਾ ਪੂਰਾ ਪ੍ਰੋਪਰ ਸਾਰਾ ਹੀ ਝਾੜ ਵਧੀਆ ਨਿਕਲੂਗਾ। ਕੁਝ ਪਰਸੈਂਟੇਜ ਇਹ ਚੋਂ ਖਰਾਬ ਹੋਣੀ ਸ਼ੁਰੂ ਹੋ ਵੀ ਗਈ ਹੈ। ਪਰ ਇਸ ਵਕਤ ਮੇਨ ਟੈਨਸ਼ਨ ਹੈ ਕਿ ਗੁਲਾਬੀ ਸੁੰਡੀ ਦਾ ਖੇਤੀ ਮਾਹਰ ਕਹਿ ਰਿਹਾ ਕਿ ਹੁਣ ਇਹ ਦਸ ਦਿਨ ਤੁਹਾਨੂੰ ਧਿਆਨ ਰੱਖਣਾ ਪੈਣਾ ਕਿਸਾਨਾਂ ਨੂੰ, ਜਿਹੜੀਆਂ ਸਪਰੇਹਾਂ ਉਹਦਾ ਧਿਆਨ ਰੱਖੋ। ਗੁਲਾਬੀ ਸੁੰਡੀ ਦਾ ਇਸ ਵਕਤ ਕਿਤੇ ਕਿਤੇ ਅਟੈਕ ਜਿਹੜਾ ਉਹ ਦੇਖਿਆ ਗਿਆ। ਤਾਂ ਉਮੀਦ ਕਰਦੇ ਹਾਂ ਕਿ ਖੇਤੀਬਾੜੀ ਮਾਹਰ ਵੱਧ ਤੋਂ ਵੱਧ ਕਿਸਾਨਾਂ ਦੀ ਸਪੋਰਟ ਕਰੂਗੀ ਜਿਹੜੇ ਕਿਸਾਨਾਂ ਨੇ ਨਰਮਾ ਬੀਜਿਆ, ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਨਰਮੇ ਦੇ ਵੀ ਚੰਗੇ ਬੀਜ ਜਿਹੜੇ ਆ ਸਾਹਮਣੇ ਆਉਣਗੇ, ਤਾਂ ਕਿ ਮਾਲਵੇ ਦੀ ਪਛਾਣ ਵਜੋਂ ਇਹ ਚਿੱਟਾ ਸੋਨੇ ਦੀ ਖੇਤੀ ਜਿਹੜੀ ਮਾਲਵਾ ਜਾਣਿਆ ਜਾਂਦਾ, ਚਿੱਟੇ ਸੋਨੇ ਦੀ ਖੇਤੀ ਵਜੋਂ ਪਛਾਣਿਆ ਜਾਂਦਾ ਹੈ ਕਿ ਮਾਲਵੇ 'ਚ ਸਭ ਤੋਂ ਵੱਧ ਨਰਮੇ ਦੀ ਖੇਤੀ ਹੁੰਦੀ ਹੈ, ਤਾਂ ਉਹ ਖੇਤੀ ਬਰਕਰਾਰ ਰਹੇ, ਉਹਦੀ ਚਮਕ ਜਿਹੜੀ ਫਿੱਕੀ ਨਾ ਪਵੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਜੀਵਨ ਸਿੰਘ ਵਾਲਾ, ਬਠਿੰਡਾ।